ਸੈਮੀ ਆਟੋਮੈਟਿਕ ਟਾਈਪ 12 ਬੋਰ ਹੁੰਦੀ ਆ ਉਹ ਕਾਰਤੂਸ ਤੇ ਪਟਾ 21 ਔਰ ਇੱਕ ਕਿਰਚ ਜਿਹੜੀ ਹੈ ਇਹ ਵੀ ਮਿਲੀ ਜਾਣ ਤੋਂ ਨਗਦੀ ਕੁਛ ਮਿਲੀ ਹੈ ਬਾਕੀ ਤਾਂ ਇਹ ਖਰਚੂ ਕੇ ਸੀ ਔਰ ਉਹਨੇ ਕੁਛ ਸੋਨੇ ਦੀ ਆਪਣੇ 29 ਵਗੈਰਾ ਬਣਵਾ ਲੀਆਂ ਸੀ ਉਹ ਵੀ ਬਰਾਮਦ ਕੀਤੀਆਂ ਔਰ ਇਸ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਆਈ ਹੈ ਜੇ ਚਲੋ ਜਿਹੜਾ ਇਹ ਵੈਪਨ ਤਾਂ ਇਹਨਾਂ ਨੇ ਸੋਚਿਆ ਸੀ ਕਿ ਬਹੁਤ ਕ੍ਰਿਮੀਨਲ ਵਰਲਡ ਦੇ ਵਿੱਚ ਅਸੀਂ ਚੰਗੇ ਭਾਅ ਤੇ ਉੱਤੇ ਵੇਚਾਂਗੇ ਉਹ ਤਾਂ ਚਲੋ ਡਿਫਰੈਂਟ ਗੱਲ ਆ ਜੇ ਇਹਨਾਂ ਦਾ ਕਿਸੇ ਕਨੈਕਸ਼ਨ ਉਹ ਅਸੀਂ ਇਨਵੈਸਟੀਗੇਟ ਕਰਨਾ ਬਾਕੀ ਹੈ ਕਿਉਂਕਿ ਬੜੀ ਜਲਦੀ ਹੋਣੀ ਹੈ ਗ੍ਰਫਤਾਰੀ ਤੋਂ ਬਾਅਦ ਪ੍ਰੈਸ ਕਾਨਫਰੰਸ ਹੋ ਰਹੀ ਹੈ ਇੱਕ ਗੱਲ ਹੋਰ ਵੀ ਆਈ ਜਿਹੜੇ ਦੋ ਮੁਲਜ਼ਮ ਨੇ ਇੱਕ ਅਜੀਤ ਏਰੀਆ ਐਲੀਅਸ ਗੋਲੂ ਇਹ ਥਾਣਾ ਬੇਗਾਪੁਰ ਉਨਾਉਂ ਡਿਸਟ੍ਰਿਕਟ ਯੂਪੀ ਦਾ ਰਹਿਣ ਵਾਲਾ 18 ਪਾਸ ਹੈ ਤਕਰੀਬਨ 19 ਸਾਲ ਦਾ ਹੈਗਾ ਢਲਾਈ ਦਾ ਕੰਮ ਕਰ ਰਿਹਾ ਇੱਥੇ ਰਹਿ ਕੇ ਆਪਣੇ ਸੁਲਤਾਨਵਿੰਦ ਰੋਡ ਤੇ ਔਰ ਮਨਦੀਪ ਕੁਮਾਰ ਥਾਣਾ ਘਰਿੰਡਾ ਦਾ ਰਹਿਣ ਵਾਲਾ ਇਹ 20 ਸਾਲ ਦਾ ਹੈ ਇਹ 10ਵੀਂ ਪਾਸ ਹੈ welding ਦਾ ਕੰਮ ਕਰ ਰਿਹਾ ਹੈ ਇਹ ਦੋਨੋਂ ਬੰਦਿਆਂ ਨੇ ਇੱਕ ਗਣੀ ਮਿੱਥੀ ਸਾਜ਼ਿਸ਼ ਨਾਲ ਕੰਮ ਕੀਤਾ ਔਰ ਜਿਹੜਾ ਅਜੀਤ ਏਲੀਅਸ ਗੋਲੂ ਹੈ ਇਹ ਇਹਨੇ ਇੱਕ ਇਹਦੀ ਕਿਸੇ ਲੜਕੀ ਨਾਲ ਗੱਲਬਾਤ ਸੀ ਉਹਨੇ ਮੁੜ ਕੇ ਇਹਨ ਤੋਂ ਕੁਝ ਪੈਸੇ ਪੁੱਛੇ ਲਏ ਔਰ ਮੁੜ ਕੇ ਉਹ ਨੰਬਰ ਬਰਾ ਬਲਾਕ ਕਰਤਾ ਇਹਦੇ ਮਨ ਚ ਇਹ ਵੀ ਗੱਲ ਆਈ ਵੀ ਹੁਣ ਮੇਰੇ ਕੋ ਇੰਨੇ ਵੈਪਨ ਨੇ ਤੇ ਉਹ ਪਾਣੀ ਪੱਦੀ ਰਹਿਣ ਵਾਲੀ ਸੀ ਲੜਕੀ ਵੀ ਉਹਦਾ ਵੀ ਮੈਂ ਕੰਮ ਕਰਾਂ ਅਜੀਤ ਗੋਲੂ ਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਮੁਕਦਮਾ ਨੰਬਰ 343 ਹੈਗਾ ਉਦੋਂ ਵੀ ਚੋਰੀ ਤੇ ਮਾਲ ਇਧਰ ਉਧਰ ਖੁਰਦਪੁਰ ਕਰਨ ਦਾ ਥਾਣਾ 2 ਡਿਵੀਜ਼ਨ ਅੰਮ੍ਰਿਤਸਰ ਦਾ ਹੈ 30 10 23 ਦਾ ਉਹਦੇ ਤੇ ਜਮਾਨਤ ਤੇ ਜਦੋਂ ਦਾ ਆਇਆ ਉਹ ਤਕਰੀਬਨ ਹੈਗੀ ਹੈ ਇਹਦੀ ਤਰੀਕ 20 ਡਿسمبر ਡਿسمبر ਚ ਜਮਾਨਤ ਆ ਗਿਆ ਕਿ ਚੋਰੀ ਦੀ ਸੈਕਸ਼ਨ ਸੀਗੀ ਕੋਈ ਜਲਦੀ ਜ਼ਮਾਨਤ ਹੋ ਗਈ ਇਹਦੀ ਪਰ ਸਾਨੂੰ ਇਹ ਡਾਊਟ ਹੈ ਕਿ ਇਹਦੇ ਚ ਸਾਨੂੰ ਹੋਰ ਵੀ ਖੁਲਾਸੇ ਹੋਣਗੇ ਕਿਉਂਕਿ ਐਡੀ ਵੱਡੀ ਵਾਰਦਾਤ ਔਰ ਇੰਨੇ ਵੱਡੇ ਵੈਪਨ ਲੈਣ ਦਾ ਮੰਤਵ ਇੰਨਾ ਈਜ਼ੀ ਨਹੀਂ ਹੋ ਸਕਦਾ ਔਰ ਇਹਦੇ ਕੋਈ ਹੋਰ ਇਹਨਾਂ ਦੇ ਕਿਸੇ ਗੈਂਗਸਟਰ ਐਂਗਲ ਤੋਂ ਜਾਂ ਕ੍ਰਿਮੀਨਲ ਐਂਗਲ ਤੋਂ ਜਾਂ ਡਰੱਗ ਐਂਗਲ ਤੋਂ ਵੀ ਸਾਰੇ ਅਸੀਂ ਇਨਵੈਸਟੀਗੇਟ ਹਰੇਕ ਪਹਿਲੂ ਕਰਾਂਗੇ ਔਰ ਉਮੀਦ ਹੈ ਕਿ ਦੇ ਚੋਂ ਕਾਫੀ ਸਾਨੂੰ ਗੱਲਾਂ ਅੱਗੇ ਨਿਕਲਣੀਆਂ ਹਨ ਅਰੇ ਉਹ ਪਹਿਲੇ ਦਿਨ ਦੀ دیوار ਤੋੜ ਕੇ ਇਹਨਾਂ ਨੇ ਸਾਰਾ ਕੁਝ ਕੀਤਾ ਉੱਥੇ